ਇਹੋ ਹੀ ਤੁਹਾਨੂੰ ਇੱਕ ਬਚਾਉਣ ਵਾਲੀ ਆ। ਜਥੇਬੰਦੀ ਨਾ ਹੋਵੇ ਤੇ ਅੱਜ ਨੂੰ ਉਹ ਜਿਹੜਾ ਬਿਜਲੀ ਦਾ ਬਿੱਲ ਉਦੋਂ ਆਪਾਂ ਵਾਪਸ ਕਰਾਇਆ ਸੀ, ਅੱਜ ਫੇਰ ਉਹ ਇਹਨਾਂ ਦੇ ਲਾਗੂ ਕਰਨ ਵਾਸਤੇ।
ਇੱਥੇ ਦਾ ਜਿਹੜਾ ਸਿਸਟਮ ਹੈ, ਉਹਦੇ ਖਿਲਾਫ ਅਸੀਂ ਧਰਨਾ ਦੇ ਰਹੇ ਹਾਂ। ਸਿਸਟਮ ਦੇ ਵਿੱਚ ਇੱਕ ਪੀਐਨ ਤੋਂ ਲੈ ਕੇ IAS, IP ਅਫਸਰ ਤੱਕ ਆ ਜਾਂਦੇ ਨੇ। ਲੋਕ ਰਾਜ ਦੇ ਵਿੱਚ
ਤੇ ਵੀ ਮਾਰੇ ਕੁਛ SDM ਚੰਗਾ ਸਾਡਾ, ਉਹਨਾਂ ਨੇ ਇਸ ਤੇ ਗੌਰ ਕੀਤੀ ਤੇ ਕੁਝ ਦੁਕਾਨਾਂ ਦੇ ਛਾਪੇ ਮਾਰ ਕੇ ਉਹਨਾਂ ਨੇ ਫੜੇ ਵੀ। ਤੇ ਕਿਸਾਨੋਂ, ਇੱਕ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਸਰਕਾਰ ਬੇਸ਼ੱਕ ਅਕਾਲੀਆਂ ਦੀ ਹੋਵੇ, ਸਰਕਾਰ ਕਾਂਗਰਸ ਦੀ ਹੋਵੇ, ਤੇ ਆਹ ਸਰਕਾਰ ਆਪਾਂ ਨੇ ਬਣਾਈ ਸੀ, ਇਹ ਕਹਿੰਦੇ ਸੀ ਅਸੀਂ ਭ੍ਰਿਸ਼ਟਾਚਾਰ ਖਤਮ ਕਰ ਦਾਂਗੇ, ਅਸੀਂ ਚੰਗੀ ਸਰਕਾਰ ਦੇਵਾਂਗੇ, ਅਸੀਂ ਲੋਕਾਂ ਦੀ ਸਲਾਹ ਨਾਲ ਸਰਕਾਰ ਚੱਲ। ਇੱਕ ਗੱਲ ਹੋਰ ਦੱਸੀ ਮੈਂ ਵੀ, ਤੁਸੀਂ ਸਾਨੂੰ ਤਾਂ ਕਹਿੰਦੇ ਹੋ ਤੁਸੀਂ ਪ੍ਰਦੂਸ਼ਣ ਕਰਦੇ ਹੋ, ਦੂਜੇ ਪਾਸੇ ਆ ਤੁਸੀਂ ਦੁੱਧ ਵੇਚਦੇ ਹੋ। ਇੱਥੇ ਪੰਜਾਬ ਦੇ ਵਿੱਚ ਜਿੰਨਾ ਦੁੱਧ ਆ, ਉਹਨੀਆਂ ਤੇ ਤੁਹਾਡੀਆਂ ਗਾਈਆਂ ਦੀ ਵੀ ਆ, ਸਾਰਾ ਨਕਲੀ ਦੁੱਧ ਬਣਦਾ ਹੈ। ਤੇ ਮੈਂ SDM ਸਾਹਿਬ ਨੂੰ ਆਖਿਆ, ਮੈਂ ਤੁਸੀਂ ਇਹਦੇ ਵੇਖੋ ਜਾ ਕੇ ਦੁਕਾਨਾਂ ਦੇ ਉੱਤੇ, ਜਿਹੜੀਆਂ ਮਠਿਆਈ ਵਾਲੀਆਂ ਦੁਕਾਨਾਂ ਨੇ, ਜਿਹੜੇ ਹੋਟਲ ਨੇ, ਉਹਨਾਂ ਦੇ ਵਿੱਚ ਕੀ ਹੋ ਰਿਹਾ ਹੈ? ਵੀ ਉਹ ਪ੍ਰਦੂਸ਼ਣ ਨਹੀਂਗਾ? ਇਹ ਤੇ ਧੂੰਆਂ ਜੇ ਕਿਸੇ ਨੂੰ ਆਊਗਾ ਤੇ ਉਹਨੂੰ ਕੋਈ ਬਿਮਾਰੀ ਲੱਗੂਗੀ। ਤੇ ਹਰ ਲੋਕ ਜਿਹੜੇ ਵੀ ਅਸੀਂ ਦੁਕਾਨਾਂ ਦੇ ਉੱਤੋਂ ਮਾਲ ਖਰੀਦਦੇ ਆ, ਕੋਈ ਮਠਿਆਈਆਂ ਖਰੀਦਦੇ ਆ, ਉਦੋਂ ਤਿਉਹਾਰਾਂ ਦੇ ਦਿਨ ਸੀ, ਮੈਂ ਉਹਨਾਂ ਨੂੰ ਇੱਕ ਗੱਲ ਕਹੀ, ਮੈਂ ਤੁਸੀਂ ਅੱਜ ਟੀਮ ਲਿਆ ਕੇ ਇੱਥੇ ਚੈੱਕ ਕਰੋ, ਸਾਰੇ ਦਾ ਸਾਰਾ ਮਾਲ ਜਿਹੜਾ ਕਿਸਾਨਾਂ ਨੂੰ ਅੱਜ।
ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ, ਕਿਹੜੀਆਂ ਮੰਗਾਂ ਨੂੰ ਲੈ ਕੇ?
ਇਸ ਤਰ੍ਹਾਂ ਹੈ ਵੀ ਅਸੀਂ ਦਿੱਲੀਓਂ ਜਦੋਂ ਜਿਹੜਾ 13 ਮਹੀਨੇ ਬੈਠ ਕੇ ਜਿੱਤ ਕੇ ਆਏ ਸੀ ਮੋਰਚਾ, ਉਹਦੇ ਵਿੱਚ ਸਾਨੂੰ ਲਿਖਤੀ ਸਰਕਾਰ ਨੇ ਦਿੱਤਾ ਸੀ ਭਰੋਸਾ ਵੀ ਇਲੈਕਟ੍ਰਿਸਿਟੀ ਬਿੱਲ ਜਿਹੜਾ ਹੈ, ਅਸੀਂ ਬਿਨਾਂ ਜਥੇਬੰਦੀਆਂ ਨਾਲ ਚਰਚਾ ਕੀਤੇ ਇਹਨੂੰ ਪਾਰਲੀਮੈਂਟ 'ਚ ਪੇਸ਼ ਨਹੀਂ ਕਰਾਂਗੇ। ਤੇ ਹੁਣ ਉਹਨਾਂ ਨੇ 2020 ਦਾ ਬਣਾ ਕੇ ਹੋਰ ਕੋਈ ਸੋਧਾਂ ਕਰਕੇ ਉਹ ਪੇਸ਼ ਕਰਨ ਜਾ ਰਹੇ ਨੇ। ਉਹਦੇ ਲਈ ਸੂਬਾ ਸਰਕਾਰਾਂ ਨੂੰ ਭੇਜਿਆ ਉਹਨਾਂ ਨੇ, ਉਹ ਜਿਹੜੇ ਸਟੇਕ ਹੋਲਡਰ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਜੇ ਕੋਈ ਤੁਹਾਡੇ ਇਹਦੇ ਹੱਕ 'ਚ ਹੈ, ਇਹਦੇ ਵਿਰੋਧ 'ਚ, ਜੋ ਤੁਹਾਡੀ ਰਾਏ ਹੈ ਉਹ ਸਾਨੂੰ ਰਾਏ ਦਿਓ। ਅਸੀਂ ਪੰਜਾਬ 'ਚੋਂ ਬਹੁਤ ਵੱਡੀ ਗਿਣਤੀ ਵਿੱਚ ਈਮੇਲ ਕਰਕੇ ਕੇਂਦਰੀ ਬਿਜਲੀ ਮੰਤਰੀ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਉਹਦਾ ਵਿਰੋਧ ਕੀਤਾ ਹੈ। ਔਰ ਸਾਨੂੰ ਅਫਸੋਸ ਇਹ ਹੈ ਵੀ ਪੰਜਾਬ ਦਾ ਮੁੱਖ ਮੰਤਰੀ ਹਾਲੇ ਤੱਕ ਚੁੱਪ ਕਰਿਆ ਬੈਠਾ ਹੈ। ਉਹ ਪਹਿਲਾਂ 8 ਤਰੀਕ ਤੱਕ ਸੀ ਤੇ ਹੁਣ ਉਹਦਾ ਜਵਾਬ ਦੇਣ ਦਾ ਆਖਰੀ ਤਰੀਕ 30 ਮਿੱਥ ਦਿੱਤੀ ਗਈ ਹੈ। ਤੇ ਸਰਕਾਰ ਇਹਦੇ ਤੇ ਕੁਸਕਦੀ ਨਹੀਂ। ਹੁਣ ਇੱਕ ਨਵਾਂ ਸੀਡ ਬਿੱਲ ਆ ਗਿਆ। ਮਤਲਬ ਕੇਂਦਰ ਸਰਕਾਰ ਦੀ ਹਰ ਸੰਭਵ ਕੋਸ਼ਿਸ਼ ਹੈ ਵੀ ਕਿਸੇ ਤਰ੍ਹਾਂ ਜਿਹੜਾ ਖੇਤੀ ਸਟੇਟ ਸਬਜੈਕਟ ਹੈ, ਉਹਨਾਂ ਦੇ ਅਧਿਕਾਰ ਖੇਤਰ ਤੋਂ ਬਾਹਰ ਹੈ, ਇਹਦੇ ਵਿੱਚ ਦਖਲ ਕਿਵੇਂ ਦੇਣਾ। ਕਦੇ ਤਾਂ ਨਵਾਂ ਮਾਰਕੀਟਿੰਗ ਐਕਟ ਦਾ ਡਰਾਫਟ ਲੈ ਕੇ ਭੇਜਤਾ ਉਹਨਾਂ ਨੇ, ਅਸੀਂ ਵਿਰੋਧ ਕੀਤਾ, ਰੁਕ ਗਿਆ। ਤੇ ਹੁਣ ਉਹਨਾਂ ਨੇ ਸੀਡ ਦਾ ਇੱਕ ਡਰਾਫਟ ਭੇਜਤਾ ਨਵਾਂ, ਸੀਡ ਐਕਟ 2025। ਉਹਦੇ ਵਿੱਚ ਸਾਰੀਆਂ ਕੇਂਦਰ ਸਰਕਾਰ ਪਾਵਰਾਂ ਆਪਣੇ ਕੋਲ ਲੈ ਜੂ, ਸੀਡ ਵੇਚਣ ਦਾ ਵੀ, ਸੀਡ ਪੈਦਾ ਕਰਨ ਦਾ ਵੀ, ਸੀਡ ਸਪਲਾਈ ਦਾ, ਇੰਪੋਰਟ ਐਕਸਪੋਰਟ ਦਾ ਸਾਰਾ ਅਧਿਕਾਰ ਉਹਨਾਂ ਕੋਲ ਆ ਜਾਣਗੇ। ਅਸੀਂ ਉਹਦਾ ਵਿਰੋਧ ਕਰਦੇ ਹਾਂ, ਪਰ ਉਹ 8 ਤਰੀਕ ਤੱਕ ਇਤਰਾਜ਼ ਮੰਗਿਆ। ਅਸੀਂ ਆਸ ਰੱਖਾਂਗੇ ਵੀ ਸਾਡਾ ਮੁੱਖ ਮੰਤਰੀ ਵੀ ਉਹਦਾ ਵਿਰੋਧ ਕਰ ਦੂ, ਪਰ ਜੇ ਨਾ ਕਰੂਗਾ ਤਾਂ ਫਿਰ ਅਸੀਂ ਮੁੱਖ ਮੰਤਰੀ ਨੂੰ ਵੀ ਉਸੇ ਲਾਈਨ 'ਚ ਘੜੀਸਾਂਗੇ ਜਿਹੜੀ ਲਾਈਨ 'ਚ ਅਸੀਂ ਕੇਂਦਰ ਨਾਲ ਲੜਾਈ ਲੜਦੇ ਹਾਂ। ਇੱਕ ਤਾਂ ਇਹ ਹੈ। ਦੂਸਰਾ, 26 ਤਾਰੀਖ ਨੂੰ ਸਾਡਾ ਪੰਜਵੀਂ ਵਰ੍ਹੇਗੰਢ ਹੈ ਉਸ ਅੰਦੋਲਨ ਦੀ। ਅਸੀਂ 26 ਨਵੰਬਰ ਤੋਂ ਜਾ ਕੇ ਦਿੱਲੀ ਦੇ ਬਾਰਡਰ ਤੇ ਬੈਠੇ ਸੀ। 26 ਤਰੀਕ ਨੂੰ ਸਾਰੇ ਦੇਸ਼ ਵਿੱਚ ਸਾਰੇ ਸੂਬਿਆਂ ਦੀਆਂ ਰਾਜਧਾਨੀਆਂ 'ਚ ਅਸੀਂ ਵੱਡੇ ਵੱਡੇ ਇਕੱਠ ਕਰਕੇ ਸਰਕਾਰ ਨੂੰ ਮੈਮੋਰੰਡਮ ਦੇਣੇ ਨੇ, ਕੇਂਦਰ ਸਰਕਾਰ ਨੂੰ ਚੇਤਾਵਨੀ ਦੇਣੀ ਹੈ, ਜਿਵੇਂ ਬਿਜਲੀ ਬਿੱਲ ਹੈ ਇਸ ਤਰ੍ਹਾਂ ਦਾ, ਵੀ ਜੇ ਤੁਸੀਂ ਇਹ ਪਾਸ ਕੀਤਾ ਤਾਂ ਵੱਡਾ ਇੱਕ ਅੰਦੋਲਨ ਹੋਏਗਾ। ਔਰ ਕੁਝ ਸੂਬੇ ਨੇ ਜਿੱਥੇ ਜ਼ਿਲ੍ਹਾ ਪੱਧਰ ਤੇ ਉਹਨਾਂ ਨੇ ਕਰਨਾ, ਪਰ ਇਸ ਵਾਰੀ ਇੱਕ ਬਹੁਤ ਖੁਸ਼ੀ ਦੀ ਗੱਲ ਇਹ ਹੈ ਵੀ ਸਾਰੇ ਦੇਸ਼ ਵਿੱਚ ਹਰ ਰਾਜਧਾਨੀ 'ਚ ਵੱਡੇ ਵੱਡੇ ਇਕੱਠ ਹੋ ਕੇ ਸਰਕਾਰਾਂ ਨੂੰ ਮੈਮੋਰੰਡਮ ਦਿੱਤੇ ਜਾਣਗੇ। ਔਰ ਈਵਨ EMPLOYEES ਜਿਹੜੀਆਂ ਉਹਨਾਂ ਦੀਆਂ ਜਥੇਬੰਦੀਆਂ ਨੇ, ਇੰਟਕ, ਐਟਕ, ਸੀਟੂ, ਸਾਰੀਆਂ ਜਿੰਨੀਆਂ ਜਥੇਬੰਦੀਆਂ ਨੇ, ਉਹ ਵੀ ਇਹਦੇ ਵਿੱਚ ਸਾਡੇ ਨਾਲ ਨੇ। ਉਹ ਉਮੀਦ ਹੈ ਸਾਰੇ ਦੇਸ਼ ਦੇ ਕਿਸਾਨ ਇਹਨੂੰ ਹੁੰਗਾਰਾ ਭਰਵਾਂ ਦੇਣਗੇ ਤੇ ਪੰਜਾਬ ਵਿੱਚ ਵੀ 26 ਤਰੀਕ ਨੂੰ ਵੱਡੀ ਰੈਲੀ ਚੰਡੀਗੜ੍ਹ 'ਚ ਹੋਏਗੀ।
ਬੀਜੇਪੀ ਦੇ ਆਗੂ ਗੇਜਾ ਰਾਮ ਨੇ ਕਿਹਾ ਕਿ ਕਿਸਾਨ 2-2 ਹਜ਼ਾਰ ਰੁਪਏ ਲੈਂਦੇ ਨੇ ਕੇਂਦਰ ਸਰਕਾਰ ਤੋਂ, ਉਹ ਵਾਪਸ ਕਰ ਦੇਣ, ਵੀ ਕੇਂਦਰ ਸਰਕਾਰ ਦੀਆਂ ਇੰਨੀਆਂ ਸਕੀਮਾਂ ਨੇ।
ਕਿੰਨੇ ਕਿਸਾਨਾਂ ਨੂੰ ਦਿੰਦੇ ਆ ਉਹ? ਉਹ ਬੀਜੇਪੀ ਵਾਲੇ ਹੀ ਨੇ ਜਿਹੜੇ ਲੈਂਦੇ ਨੇ। ਆਮ ਕਿਸਾਨਾਂ ਨੂੰ ਪੁੱਛ ਲਓ, ਇੱਥੇ ਖੜੇ ਨੇ ਕਿਸਾਨ, ਕਿੰਨੇ ਕੁ ਨੂੰ 2000 ਰੁਪਈਆ 3 ਮਹੀਨੇ ਬਾਅਦ ਮਿਲਦਾ। ਔਰ ਇਹ ਤਾਂ ਮੂਰਖ ਬਣਾਉਣ ਵਾਲੀ ਖੇਡ ਹੈ। 2000 ਰੁਪਈਆ ਸਾਲ ਦਾ, ਚਾਰ ਵਾਰੀ 8000 ਰੁਪਈਆ ਦਿੱਤਾ। 8000 ਰੁਪਈਏ ਨਾਲ ਕੀ ਆਉਂਦਾ ਜੀ? ਸਾਰੇ 10 ਥੈਲੇ ਯੂਰੀਏ ਦੇ ਹੋਣਗੇ, ਖਤਮ ਕਹਾਣੀ। ਤੋ ਇਹ ਤਾਂ ਮੂਰਖ ਬਣਾਉਣ ਦੀ ਖੇਡ ਹੈ। ਜਿਹੜੇ ਹੈਗੇ ਨੇ ਸਾਡੇ ਕਾਰਪੋਰੇਟ ਹਾਊਸਿਸ, ਉਹਨਾਂ ਦਾ ਹਰ ਸਾਲ 4 ਲੱਖ, 3 ਲੱਖ, 4 ਲੱਖ ਕਰੋੜ ਉਹਨਾਂ ਦਾ ਕਰਜ਼ਾ ਮਾਫ ਹੁੰਦਾ। ਪੰਜਾਬ ਦੇ ਕਿਸਾਨਾਂ ਦੀ ਮੈਂ ਗੱਲ ਕਰਾਂ, ਪਹਿਲਾਂ ਤਾਂ ਡਾਕਟਰ ਜੌਹਲ ਨੇ ਲਿਖਿਆ 1986 ਚ, ਉਹਨੇ ਆਪਣੀ ਰਿਪੋਰਟ 'ਚ ਲਿਖਿਆ, "There is a continuous squeeze over real margin of profit of the farmers for more than a decade." ਉਹਨੇ ਕਿਹਾ ਇੱਕ 10 ਸਾਲ ਤੋਂ ਵੱਧ ਹੋ ਗਏ, ਕਿਸਾਨਾਂ ਨੂੰ ਘੱਟ ਭਾਅ ਦੇ ਕੇ ਕੇਂਦਰ ਸਰਕਾਰ ਨਿਚੋੜਦੀ ਆਈ ਹੈ, ਉਹਨਾਂ ਦਾ ਜਿਹੜਾ ਮੁਨਾਫਾ ਸੀ ਉਹਨੂੰ ਖਾ ਲੈਂਦੀ ਹੈ। ਇਸੇ ਤਰ੍ਹਾਂ ਬਾਦਲ ਸਰਕਾਰ ਵੇਲੇ 2007-8 ਚ, 8 ਚ ਘੁੰਮਣ ਕਮੇਟੀ ਨੇ ਰਿਪੋਰਟ ਦਿੱਤੀ। ਉਹਨਾਂ ਨੇ ਕਿਹਾ ਸਿਰਫ ਪੰਜਾਬ ਦੇ ਕਿਸਾਨਾਂ ਦਾ, ਦੋ ਫਸਲਾਂ ਸਟੱਡੀ ਕਰਕੇ ਉਹਨਾਂ ਨੇ ਰਿਪੋਰਟ ਦਿੱਤੀ, ਸਿਰਫ ਪੰਜਾਬ ਦੇ ਕਿਸਾਨਾਂ ਦਾ ਕਣਕ ਔਰ ਝੋਨਾ, ਸਿਰਫ ਦੋ ਫਸਲਾਂ ਵਿੱਚ ਕੇਂਦਰ ਸਰਕਾਰ ਨੇ 1966-67 ਤੋਂ 2007-8 ਤੱਕ 2,63,900 ਕੁਛ ਕਰੋੜ ਕੇਂਦਰ ਸਰਕਾਰ ਨੇ ਸਕਵੀਜ਼ ਕਰ ਲਿਆ, ਤੇ ਜੇ ਉਹ ਤੇ ਬਾਅਦ ਦਾ ਹੁਣ ਦਾ ਗਿਣ ਲਈਏ ਤਾਂ ਸਾਡਾ ਤਾਂ 4 4.5 ਲੱਖ ਕਰੋੜ ਬਣਦਾ, ਸਾਡੇ ਸਿਰ ਤੇ ਇੰਨਾ ਕਰਜ਼ਾ ਨਹੀਂ ਹੈ। ਇਹ ਬੜਾ ਸਿੱਧ ਕਰਦਾ ਹੈ ਵੀ ਇਹ ਜਿਹੜਾ ਸਕਵੀਜ਼ ਹੋਇਆ ਉਹ ਕਿਸਾਨਾਂ ਦਾ, ਇਹ ਕਿਸਾਨਾਂ ਨੂੰ ਕਰਜ਼ੇ 'ਚ ਧੱਕਣ ਵਾਸਤੇ ਹੋਇਆ। ਕਿਸਾਨ ਅਨਪੜ੍ਹ ਸੀ ਜਾਂ ਅਧਪੜ੍ਹ ਸੀ, ਉਹ ਇਹਨਾਂ ਦੀਆਂ ਪਾਲਿਸੀਜ਼ ਨੂੰ ਸਮਝ ਨਹੀਂ ਸਕਿਆ। ਜਦੋਂ ਭਾਅ ਮਿਥਣ ਦਾ ਜਿਹੜਾ ਤਰੀਕਾ ਹੈ, ਜਿੰਨੇ ਰਾਈਡਰ ਨੇ ਲੱਗੇ ਹੋਏ CACP ਦੇ ਟਰਮਸ ਆਫ ਰੈਫਰੈਂਸ ਦੇ ਉੱਤੇ, ਉਹ ਰਾਈਡਰ ਜਿੰਨੀ ਦੇਰ ਤੇ ਨਹੀਂ ਹਟਦੇ, ਕਿਸਾਨ ਨਾਲ ਕਦੇ ਇਨਸਾਫ ਹੋਣਾ ਹੀ ਨਹੀਂ ਔਰ ਉਹ ਕਰਜ਼ੇ ਦੇ ਜਾਲ ਚੋਂ ਬਾਹਰ ਨਿਕਲ ਹੀ ਨਹੀਂ ਸਕਦਾ। ਇਹ ਕਹਿਣਾ ਵੀ ਕਿਸਾਨ ਤਾਂ ਜੀ ਆਪਣੇ ਖਰਚੇ ਵਧਾ ਲਏ ਜੀ, ਮੈਂ ਇਹ ਨਹੀਂ ਮੈਂ ਕਹਿੰਦਾ ਵੀ ਉਹ ਖਰਚੇ ਵਧਾਉਣ, ਪਰ ਮੈਂ ਇਹ ਪੁੱਛਣਾ ਚਾਹੁੰਦਾ ਵੀ ਜਿਹੜੀ ਕਬੀਲਦਾਰੀ ਹੈ ਇਹ ਨਜਿੱਠਣ ਲਈ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹ ਵੀ ਆਪਣੀ ਕਬੀਲਦਾਰੀ ਨਜਿੱਠਦੇ ਨੇ, ਉਹ ਕਿਉਂ ਨਹੀਂ ਕਰਜ਼ੇ 'ਚ ਹੁੰਦੇ? ਧੀਆਂ ਦੇ ਵਿਆਹ ਉਹ ਵੀ ਕਰਦੇ ਨੇ, ਤੇ ਜੇ ਕੋਈ ਵਪਾਰੀ ਹੈ ਉਹ ਵੀ ਕਰਦਾ, ਉਹ ਕਿਉਂ ਨਹੀਂ ਕਰਜ਼ੇ 'ਚ ਹੁੰਦੇ? ਕਿਸਾਨ ਕਿਉਂ ਹੁੰਦਾ? ਕਿਉਂਕਿ ਕਿਸਾਨ ਦਾ ਕਿੱਤਾ ਘਾਟੇ ਬੰਦਾ ਕਿੱਤਾ ਹੈ, ਉਹਨੂੰ ਬਚਦਾ ਨਹੀਂ ਆਪਣੀ ਕਬੀਲਦਾਰੀ ਨਿਭਾਉਣ ਜੋਗਾ ਉਹਨਾਂ ਕੁਝ, ਜਿਹਦੇ ਕਰਕੇ ਉਹ ਕਿਸਾਨ ਕਰਜ਼ੇ 'ਚ ਫਸਦਾ। ਤੇ ਇਹਦੇ ਲਈ ਜ਼ਿੰਮੇਵਾਰ ਸਰਕਾਰ ਹੈ। ਜੇ ਸਰਕਾਰ, ਇਹ ਜਿਹੜਾ ਦੇਸ਼ ਦਾ ਬਜਟ ਹੈ, ਇਹ ਲੋਕਾਂ ਦਾ ਬਜਟ ਹੈ ਨਾ, ਜਿਹੜੇ ਕਾਰਪੋਰੇਟ ਹਾਊਸਿਸ ਨੇ ਕਿੰਨੇ ਪਰਸੈਂਟ ਨੇ? 0.5% ਤੋਂ ਵੱਧ ਨਹੀਂ ਹੈਗੇ, ਅੱਧੇ ਪਰਸੈਂਟ ਤੋਂ ਵੱਧ ਨਹੀਂ ਹੈਗੇ। ਇਹਨਾਂ ਨੂੰ ਪਿਛਲੇ 15 ਸਾਲਾਂ 'ਚ 42 ਲੱਖ ਕਰੋੜ ਰੁਪਈਆ ਕਰਜ਼ਾ ਮਾਫ ਕਰਤਾ ਸਰਕਾਰ ਨੇ, ਤੇ ਕਿਸਾਨਾਂ ਦੀ ਵਾਰੀ ਚੁੱਪ ਕਿਉਂ ਹੈ ਜੀ? ਕਿਸਾਨਾਂ ਨੇ ਕੀ ਕਸੂਰ ਕੀਤਾ ਦੇਸ਼ ਦਾ? ਇੱਕ ਪਾਸੇ ਤਾਂ ਕਹਿੰਦੇ ਨੇ ਇਹ ਅੰਨਦਾਤਾ ਹੈ, ਅੰਨਦਾਤਾ ਕਹਿ ਕੇ ਫਲਾਉਣੀਆਂ ਦਿੰਦੇ ਨੇ, ਦੂਜੇ ਪਾਸੇ ਉਹਦਾ ਗਲ ਵੱਢਣ ਵੇਲੇ ਹਰ ਪਾਲਿਸੀ ਉਹਦੇ ਖਿਲਾਫ ਕਰਦੇ ਨੇ।
ਪੰਜਾਬ 'ਚ ਜਿਸ ਤਰ੍ਹਾਂ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ, ਸੂਬਾ ਜਾਂ ਕੇਂਦਰ ਨੇ ਜੋ ਵੀ ਵਾਅਦਾ ਕੀਤਾ, ਤੁਹਾਨੂੰ ਉੱਥੇ ਉਹਦੇ ਬੈਨੀਫਿਟ ਮਿਲੇ?
ਇਹ ਵੀ ਇੱਕ ਮਿਸਾਲ ਹੈ ਤੁਹਾਡੇ ਸਾਹਮਣੇ। 1600 ਕਰੋੜ ਰੁਪਈਆ ਉਹ ਅਨਾਉਂਸ ਕਰਦੇ ਨੇ, ਦਿੱਤਾ ਅੱਜ ਤਾਈਂ ਇੱਕ ਧੇਲਾ ਨਹੀਂ। ਸਾਡਾ ਮੁੱਖ ਮੰਤਰੀ ਜਾਂਦਾ, ਚੈੱਕ ਦੇ ਕੇ ਫੋਟੋ ਖਿਚਾ ਲੈਂਦਾ, ਜਦੇ ਬਾਅਦ ਚ ਅਫਸਰ ਵਾਪਸ ਲੈ ਲੈਂਦੇ ਨੇ ਚੈੱਕ, ਕਹਿੰਦੇ ਘੱਟ ਦਿੱਤਾ ਗਿਆ, ਵੱਧ ਦਵਾਂਗੇ, ਮੋੜ ਦੇ। ਕਿਸੇ ਨੂੰ ਅੱਜ ਤੱਕ ਕੋਈ ਦੱਸ ਦੇਵੇ, ਕੋਈ ਕਿਸਾਨ ਬਾਂਹ ਕੱਢ ਕੇ ਕਹੇ ਹੜ੍ਹ ਪੀੜਤ ਕਿਸਾਨ, ਕਿਸੇ ਨੂੰ ਧੇਲਾ ਮਿਲਿਆ? ਕਿਸੇ ਨੂੰ ਧੇਲਾ ਨਹੀਂ ਦਿੱਤਾ। ਹਾਂ, ਵਾਹਿਗੁਰੂ ਨੇ ਸਾਡੇ ਜਿਹੜੇ ਗੁਰੂ ਸਾਹਿਬਾਨ ਨੇ, ਉਹਨਾਂ ਨੇ ਜਿਹੜੀ ਸਪਿਰਿਟ ਸਾਨੂੰ ਦਿੱਤੀ, ਉਹਦੇ ਨਾਲ ਪੰਜਾਬੀ ਜਿੱਥੇ ਵੀ ਦੁਨੀਆ 'ਚ ਬੈਠਾ ਸੀ ਉਹ ਹੜ੍ਹ ਪੀੜਤਾਂ ਦੀ ਮਦਦ ਲਈ ਭੱਜ ਤੁਰਿਆ। ਅਸੀਂ ਉਹਨਾਂ ਦੇ ਘਰ ਭਰਤੇ ਔਰ ਅਸੀਂ ਤੈਅ ਕੀਤਾ ਹੋਇਆ, ਅਸੀਂ ਪਰਸੋਂ ਹੀ ਮੀਟਿੰਗ ਵਿੱਚ 42 ਲੱਖ ਰੁਪਏ ਦਾ ਯੂਰੀਆ ਅਲੱਗ-ਅਲੱਗ ਜਗ੍ਹਾ ਅਸੀਂ ਭੇਜਿਆ। ਇਹ ਤੋਂ ਪਹਿਲਾਂ ਅਸੀਂ ਕੋਈ 30 35 ਲੱਖ ਦਾ ਅਸੀਂ ਪਹਿਲਾਂ ਭੇਜ ਚੁੱਕੇ। ਇਸੇ ਤਰ੍ਹਾਂ ਸਾਰੀਆਂ ਜਥੇਬੰਦੀਆਂ ਨੇ ਇਹ ਤੋਂ ਇਲਾਵਾ ਕਈ ਕਰੋੜ ਰੁਪਏ ਦਾ ਸਮਾਨ ਅਸੀਂ ਹੜ੍ਹ ਪੀੜਤਾਂ ਨੂੰ ਭੇਜਤਾ। ਤੇ ਹਾਲੇ ਮੈਨੂੰ ਇਹ ਮੁਰਗੀ ਦੇ ਪੈਸੇ ਦੇਣ ਵਾਲਾ ਮੁੱਖ ਮੰਤਰੀ ਦੱਸੇ, ਜਿਹੜੀ ਇਹ ਬੌਣਾ ਰੋਗ ਲੱਗਿਆ, ਜਿਹੜੀ ਹਲਦੀ ਰੋਗ ਲੱਗਿਆ, ਇਹਦੇ ਨਾਲ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕੌਣ ਕਰੂ? ਇਹਨੇ ਤਾਂ ਗਿਰਦਾਵਰੀ ਵੀ ਨਹੀਂ ਕੀਤੀ। ਔਰ ਫਿਰ 40% ਝਾੜ ਘਟ ਗਿਆ। ਹਾਂ, ਇੱਕ ਹੋਰ ਵਪਾਰ ਚੱਲ ਪਿਆ, ਰਾਜਸਥਾਨ ਔਰ ਯੂਪੀ ਤੋਂ ਆਪ ਲਿਆਉਂਦੇ ਨੇ ਖਰੀਦ ਕੇ, ਇੱਥੇ ਕਿਸਾਨਾਂ ਦੇ ਨਾਂ ਤੇ ਜਾਲੀ ਵੇਚ ਕੇ ਨਗਦ ਪੈਸੇ ਬਣਾਉਂਦੇ ਨੇ। ਉੱਥੇ 1600 ਰੁਪਏ ਇਹਨਾਂ ਨੂੰ ਝੋਨਾ ਮਿਲਦਾ, 1600-1700 ਨੂੰ, ਇੱਥੇ ਲਿਆ ਕੇ ਉਹਨੂੰ 2400 ਨੂੰ ਵੇਚਦੇ ਨੇ। ਔਰ ਸਾਡਾ ਕੇਸ ਕਮਜ਼ੋਰ ਕਰਨ ਵਾਸਤੇ ਅੱਜ ਜਦੋਂ ਇਹ ਸਾਰੇ ਹੜ੍ਹ ਆਏ ਨੇ, ਉਹ ਤੋਂ ਬਾਅਦ ਸਾਰਾ ਵਰਕਆਊਟ ਕਰਕੇ ਅਸੀਂ ਕਿਹਾ ਸੀ ਵੀ 120-22 ਲੱਖ ਟਨ ਤੋਂ ਵੱਧ ਝੋਨਾ ਪੰਜਾਬ 'ਚ ਨਹੀਂ ਹੋਣਾ। ਹੁਣ 150 ਕ੍ਰਾਸ ਕਰ ਗਿਆ। ਇਹਨਾਂ ਨੇ ਪਹਿਲਾਂ ਪਿਛਲੇ ਸਾਲ 182 ਲੱਖ ਟਨ ਝੋਨਾ ਸੀ, ਪਿਛਲੇ ਸਾਲ 182 ਲੱਖ ਟਨ ਸੀ, ਇਹਨਾਂ ਨੇ ਉਹ ਟਾਰਗੇਟ ਹੜ੍ਹ ਆਉਣ ਤੇ ਘਟਾ ਕੇ 172 ਕਰਤਾ। ਫਿਰ ਰੌਲਾ ਪੈ ਗਿਆ ਵੀ ਝਾੜ ਘਟ ਗਿਆ, ਇਹਨਾਂ ਨੇ 162 ਕਰਤਾ, 165 ਕਰਤਾ, 165 ਵੀ ਨਹੀਂ ਹੋਇਆ। ਤੋ ਇਹ ਜਿਹੜਾ ਐਡਾ ਵੱਡਾ ਨੁਕਸਾਨ ਹੋਈ ਜਾ ਰਿਹਾ, ਉੱਥੇ ਫਿਰ ਚੁੱਪ ਕਿਉਂ ਵੱਟ ਲੈਂਦੇ ਨੇ? ਇਹ ਤਾਂ ਕਿਸਾਨਾਂ ਦਾ ਗਿਆ ਨਾ, ਜਿਹੜਾ ਝਾੜ ਘਟ ਗਿਆ। ਇਹ ਜਿਹੜੀ ਹੈਗੀ ਗਵਰਨਮੈਂਟ, ਇੱਥੇ ਸੋਸ਼ਲਿਸਟ ਪੈਟਰਨ ਤੇ ਸਰਕਾਰਾਂ ਚੱਲਦੀਆਂ। ਸਾਡਾ ਸੰਵਿਧਾਨ ਕਹਿੰਦਾ ਵੀ ਸਭ ਨੂੰ ਬਰਾਬਰ ਰੱਖ ਕੇ ਸਰਕਾਰ ਨੇ ਚਲਾਉਣਾ ਹੁੰਦਾ ਸਰਕਾਰ ਨੂੰ। ਇੱਥੇ ਇੱਕ ਤਬਕੇ ਨੂੰ ਪਾਲੀ ਜਾਂਦੇ ਨੇ, ਦੂਜੇ ਨੂੰ ਰਗੜਾ ਲਾਈ ਜਾਂਦੇ ਨੇ। ਇਹ ਤਾਂ ਕਿੰਨੀ ਦੇਰ ਚੱਲੂ? ਆਖਰ ਲੋਕ ਜਦੋਂ ਬਿਲਕੁਲ ਅੱਤ ਹੋ ਗਈ ਬਾਹਰ ਨਿਕਲੇ ਆਉਣਗੇ। ਦੁਨੀਆ ਦੀਆਂ ਮਿਸਾਲਾਂ ਹੁਣ ਤਾਂ ਸ੍ਰੀਲੰਕਾ 'ਚ ਕੀ ਹੋਇਆ, ਨੇਪਾਲ 'ਚ ਕੀ ਹੋਇਆ, ਇਹ ਤਾਂ ਸਾਡੇ ਸਾਹਮਣੇ ਨੇ। ਤੇ ਬੰਗਲਾਦੇਸ਼ ਵਿੱਚ ਵੀ ਕੀ ਹੋਇਆ, ਉੱਥੇ ਦੀ ਜਿਹੜੀ ਪ੍ਰਧਾਨ ਮੰਤਰੀ ਇੱਥੇ ਲੁਕੀ ਫਿਰਦੀ ਹੈ। ਤੋ ਕਿਤੇ ਇੱਥੇ ਦੇ ਲੋਕ 80 ਕਰੋੜ ਲੋਕ ਤਾਂ ਇੱਥੇ ਵੈਸੇ ਹੀ ਆਟਾ ਦਾਲ ਤੇ ਜਿਉਂਦੇ ਨੇ। ਸਾਡੀ ਸਰਕਾਰ ਦੇਖੋ, ਅਸੀਂ 74-75 ਸਾਲ ਹੋ ਗਏ ਆਜ਼ਾਦ ਹੋਇਆਂ ਨੂੰ, ਅਸੀਂ ਹਾਲੇ ਤੱਕ ਰੋਟੀ ਕਮਾਉਣ ਜੋਗੇ ਨਹੀਂ ਕੀਤੇ ਲੋਕ ਆਪਣੇ। ਕੌਣ ਜੋ ਨਹੀਂ, ਇਹਦੇ ਜ਼ਿੰਮੇਵਾਰ ਸਰਕਾਰਾਂ ਨੇ।
ਕਹਿਣ ਦਾ ਮਤਲਬ ਇਹੀ ਆ ਵੀ ਹਾਲ ਮੋਦੀ ਦਾ ਵੀ ਹੋ ਸਕਦਾ।
ਉਹਨਾਂ ਨੇ ਪਾਲਿਸੀ ਬਣਾਉਣੀ ਹੁੰਦੀ ਹੈ, ਸਰਕਾਰ ਚਲਾਉਣੀ ਹੈ, ਉਹਦੇ ਨਾਲ ਲੋਕਾਂ ਨੂੰ ਸਹੂਲਤਾਂ ਦੇਣੀਆਂ ਹੁੰਦੀਆਂ ਨੇ। ਇਹਦਾ ਮਤਲਬ ਸਰਕਾਰ ਨੇ ਕੋਈ ਪਾਲਿਸੀ ਠੀਕ ਨਹੀਂ ਬਣਾਈ, ਲੋਕ ਮਨੁੱਖ ਨੂੰ ਇਸ ਲਾਇਕ ਨਹੀਂ ਬਣਾਇਆ। ਜਦੋਂ ਬੱਚੇ ਨੂੰ ਪੜ੍ਹਾਉਂਦੇ ਆ, ਉਹਨੂੰ ਪਾਲਦੇ ਆ, ਉਹਨੂੰ ਇੱਕ ਮਨੁੱਖ ਬਣਾਉਣ ਵਾਸਤੇ ਹੁੰਦਾ। ਮੈਨੂੰ ਤਾਂ ਕਈ ਵਾਰੀ ਹਾਸਾ ਆਉਂਦਾ, ਸਾਡਾ ਮੁੱਖ ਮੰਤਰੀ ਬਹੁਤ ਵਾਰੀ ਕਹਿੰਦਾ ਰਿਹਾ ਗਰੀਬ ਘਰਾਂ ਦੇ ਮੁੰਡੇ। ਪਰ ਤੁਸੀਂ ਦੱਸੋ ਮੁੰਡੇ ਕਿਹਨੂੰ ਕਹਿੰਦੇ? ਮੁੰਡੇ ਜਦ ਤੱਕ ਅਕਲ ਨਾ ਆਵੇ, ਅਸਰ ਮਤ ਹੋਵੇ, ਅਸੀਂ ਉਹਨਾਂ ਨੂੰ ਮੁੰਡੇ ਕਹਿੰਦੇ ਹਾਂ, ਅਸੀਂ ਮਨੁੱਖ ਕਹਿੰਦੇ ਹੀ ਨਹੀਂ। ਇੱਥੇ ਮਨੁੱਖਾਂ ਦੇ ਹੱਥ ਨਹੀਂ ਆਈ ਸਰਕਾਰ, ਮੁੰਡਿਆਂ ਦੇ ਹੱਥ ਆ ਗਈ। ਉਹਨਾਂ ਨੂੰ ਨਾ ਚਲਾਉਣਾ ਆਉਂਦਾ ਕੁਛ, ਨਾ ਕੁਛ ਸਮਝ ਹੈ, ਤੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ।
ਕੇਂਦਰ ਤੇ ਪੰਜਾਬ ਸਰਕਾਰ ਤੋਂ ਕਿਸਾਨ ਕੀ ਕੰਪਨਸੇਸ਼ਨ ਦੀ ਮੰਗ ਕਰਦੇ?
ਦੇਖੋ ਜੀ, ਅਸੀਂ ਤਾਂ ਬੜੀ ਕਲੀਅਰ ਜਿਹੜੇ ਜਿੱਥੇ ਹੜ੍ਹ ਮਾਰੇ ਇਲਾਕਿਆਂ 'ਚ ਅਸੀਂ ਕਿਹਾ ਵੀ ਜਿੱਥੇ ਕੋਈ ਪਸ਼ੂ ਗਿਆ ਉਹਦਾ 1 ਲੱਖ ਰੁਪਏ ਪਸ਼ੂ ਦੇ ਹਿਸਾਬ ਨਾਲ ਉਹਨੂੰ ਕਿਸਾਨ ਨੂੰ ਦਿਓ, ਤੇ ਜਿਹਦਾ ਘਰ ਢਹਿ ਗਿਆ ਉਹਨੂੰ 10 ਲੱਖ ਰੁਪਇਆ ਦਿਓ, ਤੇ ਜਿਹਦੇ ਫਸਲ ਗਈ, ਉਹਨੂੰ 1 ਲੱਖ ਰੁਪਇਆ ਗੰਨੇ ਦੀ ਫਸਲ 'ਚ 1 ਲੱਖ ਘੱਟੋ ਘੱਟ ਕੰਪਨਸੇਸ਼ਨ ਚਾਹੀਦਾ। ਦੂਸਰਾ ਅਸੀਂ 70,000 ਰੁਪਏ ਪਰ ਏਕੜ ਸਰਕਾਰ ਕੋਲੋਂ ਕੰਪਨਸੇਸ਼ਨ ਮੰਗਿਆ। ਸਰਕਾਰ ਨੇ ਤਾਂ ਜਿਹੜਾ ਐਲਾਨ ਕੀਤਾ ਸੀ ਉਹ ਨਹੀਂ ਦਿੱਤਾ, ਇਹ ਕੀ ਦੇਣਾ? ਔਰ ਅੱਜ ਜਿਹੜਾ ਝਾੜ ਘਟਿਆ ਸੀ ਇਹਦਾ ਫੇਰ ਕਿਹਾ ਵੀ ਜਿਹੜੇ ਜਿਨ੍ਹਾਂ ਦੀ ਬੌਣੇ ਰੋਗ ਨਾਲ ਫਸਲ ਮਰ ਗਈ ਜਾਂ ਜਿਨ੍ਹਾਂ ਦੀ ਜਿਹੜੀ ਹੈਗੀ ਹਲਦੀ ਰੋਗ ਨਾਲ ਗਈ, ਉਹਨਾਂ ਨੂੰ ਉਹਨਾਂ ਦਾ ਪੂਰਾ ਕੰਪਨਸੇਸ਼ਨ ਤੇ ਉਹ 70,000 ਰੁਪਏ ਏਕੜ, ਤੇ ਜਿਹੜੇ ਝਾੜ ਘਟਿਆ ਉਹਨਾਂ ਨੂੰ ਘੱਟੋ ਘੱਟ 500 ਰੁਪਏ ਏਕੜ ਬੋਨਸ ਸਰਕਾਰ ਦੇ।
ਭਾਰਤ ਅਮਰੀਕਾ ਵਪਾਰਕ ਸੰਧੀ ਕੋਈ ਹੋਈ ਹੈ ਜੀ ਡੇਅਰੀ ਨੂੰ ਲੈ ਕੇ ਤੁਹਾਡੇ ਪੇਜ ਤੇ ਅਪਡੇਟ?
ਦੇਖੋ ਜੀ, ਸਾਡਾ ਪ੍ਰਧਾਨ ਮੰਤਰੀ ਕਹੀ ਜਾਂਦਾ ਮੈਨੂੰ ਕੋਈ ਵੀ ਕੀਮਤ ਤਾਰਨੀ ਪਏ, ਮੈਂ ਖੇਤੀ ਦੇ ਮਸਲੇ ਤੇ ਕੋਈ ਸਮਝੌਤਾ ਅਮਰੀਕਾ ਨਾਲ ਨਹੀਂ ਕਰਦਾ, ਪਰ ਅੰਦਰ ਖਾਤੇ ਜਿਹੜੀਆਂ ਕਨਸੋਆਂ ਬਾਹਰ ਆ ਰਹੀਆਂ, ਸਮਝੌਤਾ ਹੋ ਚੁੱਕਾ ਹੈ। ਤਾਂ ਸਰਕਾਰ ਨੇ ਵੀ ਅੱਜ ਮੀਡੀਆ 'ਚ ਕਹਿ ਦਿੱਤਾ ਵੀ ਅਸੀਂ ਨੇੜੇ ਪਹੁੰਚ ਗਏ। ਅਸੀਂ ਬਾਰ-ਬਾਰ ਕਿਹਾ ਵੀ ਜੇ ਖੇਤੀ, ਡੇਅਰੀ ਔਰ ਸਹਾਇਕ ਧੰਦੇ ਜਿਹੜੇ ਨੇ, ਫਿਸ਼ਰੀ, ਪਿਗਰੀ, ਇਹਨਾਂ ਨੂੰ ਜੇ ਤੁਸੀਂ ਲਿਆਓਗੇ, ਅਸੀਂ ਉਹਨਾਂ ਦੇਸ਼ਾਂ ਦਾ ਨਾਲ ਕੰਪੀਟੀਸ਼ਨ ਕਰ ਹੀ ਨਹੀਂ ਸਕਦੇ। ਉਹਨਾਂ ਨੂੰ ਤਾਂ ਏਡੀਆਂ ਵੱਡੀਆਂ ਹੈਵੀ ਸਬਸਿਡੀਜ਼ ਨੇ, ਅਸੀਂ ਤਾਂ ਨੈਗੇਟਿਵ 'ਚ ਸਬਸਿਡੀ, ਜੇ ਸਬਸਿਡੀ ਵਾਈਜ਼ ਵਰਕਆਊਟ ਕਰੋ, ਅਸੀਂ 45% ਨੈਗੇਟਿਵ 'ਚ ਸਾਡੀ ਜੇਬ 'ਚੋਂ ਜਾਂਦਾ। ਉਹਨਾਂ ਨੂੰ 100% ਸਬਸਿਡੀ ਮਿਲਦੀ ਹੈ, ਜਿੰਨੀ ਟੋਟਲ ਕਾਸਟ ਆਫ ਪ੍ਰੋਡਕਸ਼ਨ ਸਰਕਾਰ ਬੇਅਰ ਕਰਦੀ ਹੈ। ਤੇ ਅਸੀਂ ਉਹਨਾਂ ਦਾ ਮੁਕਾਬਲਾ ਕਿਵੇਂ ਕਰ ਲਾਂਗੇ? ਜੇ ਇਹਨਾਂ ਨੇ ਡੇਅਰੀ ਸੈਕਟਰ 'ਚ ਕਹਿਣ ਵੀ ਅਸੀਂ ਫੈਸਲਾ ਨਹੀਂ ਕੀਤਾ, ਦੁੱਧ ਇੰਪੋਰਟ ਕਰ ਲਿਆ, ਜਿਵੇਂ ਨਰਮੇ 'ਚ ਕੀਤਾ। ਨਰਮੇ 'ਚ ਕਹਿੰਦੇ ਸੀ ਅਸੀਂ ਨਹੀਂ ਇਜਾਜ਼ਤ ਦਿੰਦੇ, 11% ਡਿਊਟੀ ਘਟਾਤੀ, ਅਗਲੇ ਉਹ ਬਾਹਰੋਂ ਮੰਗਵਾਉਣ ਲੱਗ ਗਏ ਤੇ ਸਾਡੇ ਨਰਮਾ ਪੱਟੀ ਸਾਰੀ ਖਤਮ ਹੋ ਗਈ। ਮਹਾਰਾਸ਼ਟਰ 'ਚ, ਕਰਨਾਟਕ 'ਚ ਦੇਖੋ ਕਿਵੇਂ ਖੁਦਕੁਸ਼ੀਆਂ ਹੋ ਰਹੀਆਂ। ਤੋ ਜੇ ਇਸੇ ਤਰ੍ਹਾਂ ਇਹਨਾਂ ਨੇ ਕਹਿਤਾ ਵੀ ਅਸੀਂ ਦੁੱਧ ਦਾ, ਡੇਅਰੀ ਦਾ ਸਮਝੌਤਾ ਨਹੀਂ ਕਰਦੇ, ਪਰ ਪਾਊਡਰ ਇੱਥੇ ਆ ਜਾਊ, ਜੇ ਪਾਊਡਰ ਆ ਗਿਆ ਡੇਅਰੀ ਦਾ ਤਾਂ ਸਮਝੌਤਾ ਹੋ ਗਿਆ, ਫਿਰ ਡੁੱਬ ਜੂ ਸਾਰਾ ਕੁਝ। ਤੋ ਅਸੀਂ ਨਹੀਂ ਉਹਨਾਂ ਦਾ ਕੰਪੀਟੀਸ਼ਨ ਉਹਨਾਂ ਨਾਲ ਕਰ ਸਕਦੇ। ਦੇਸ਼ ਦੇ ਹਿੱਤ ਪਹਿਲਾਂ ਨੇ, ਅਮਰੀਕਾ ਉਹਦਾ ਦੋਸਤ ਹੋਊਗਾ, ਉਹ ਬਾਅਦ 'ਚ, ਸਾਡੇ ਨਾਲ ਤਾਂ ਸਰਕਾਰ ਜਿਹੜਾ ਉਹਦੀ ਜ਼ਿੰਮੇਵਾਰੀ ਉਹ ਵਰਤਾ ਕਰੇ।